ਪੰਜਾਬ 'ਚ ਕਰੋੜਾਂ ਰੁਪਏ ਦਾ ਇੱਕ ਘਪਲਾ ਹੋਇਆ, ਜਿਸ ਦੇ ਵਿੱਚ ਕਈ ਦੋਸ਼ੀ ਅੰਦਰ ਵੀ ਗਏ। ਉਹ ਵੱਖਰੀ ਗੱਲ ਹੈ ਕਿ ਅਦਾਲਤ ਤੋਂ ਬਾਅਦ ਵਿੱਚ ਜ਼ਮਾਨਤ ਮਿਲ ਗਈ ਤੇ ਬਾਹਰ ਆਉਂਦੇ ਨੇ। ਇਸ ਮਾਮਲੇ ਨਾਲ ਇੱਕ ਹੋਰ ਨਵਾਂ ਮੋੜ ਸਾਹਮਣੇ ਆਇਆ ਕਿ ਜਿਨ੍ਹਾਂ ਨੇ ਇਸ ਮਾਮਲੇ ਨੂੰ ਚੁੱਕਿਆ ਸੀ, ਸ਼ੁਰੂਆਤ ਕੀਤੀ ਸੀ, ਸ਼ਿਕਾਇਤਾਂ ਦਿੱਤੀਆਂ, ਆਰਟੀਆਈ ਦੇ ਰਾਹੀਂ ਕਾਗਜ਼ ਪੱਤਰ ਕਢਾਏ ਗਏ, ਦਸਤਾਵੇਜ਼ ਇਕੱਠੇ ਕੀਤੇ ਗਏ ਤਾਂ ਕਿ ਕਾਰਵਾਈ ਹੋ ਸਕੇ ਤੇ ਪੰਜਾਬ ਸਰਕਾਰ ਦੇ ਖਾਤੇ 'ਚ ਕਰੋੜਾਂ ਰੁਪਈਆ ਵਾਪਸ ਆ ਸਕੇ, ਜਿਹੜਾ ਕਿ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਗਿਆ ਕਰੋੜਾਂ ਰੁਪਏ ਦਾ, ਜਿਸ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਅਫਸਰਾਂ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਸਨ। ਔਰ ਜਦੋਂ ਮਾਮਲਾ ਇਹ ਉਜਾਗਰ ਹੋ ਗਿਆ, ਉਸ ਤੋਂ ਬਾਅਦ ਕਈ ਕੜਿੱਕੀ ਦੇ ਵਿੱਚ ਵੀ ਆਏ, ਪਰ ਜਿਨ੍ਹਾਂ ਨੇ ਮਾਮਲਾ ਚੁੱਕਿਆ ਉਹਨਾਂ ਵਿੱਚੋਂ ਇੱਕ ਸਨ ਸਤਨਾਮ ਸਿੰਘ ਦਾਓ, rti activist, ਤੇ ਉਹਨਾਂ ਦੇ ਕੁਝ ਸਾਥੀਆਂ ਨੇ ਮਿਲ ਕੇ ਇਸ ਮਾਮਲੇ ਨੂੰ ਮੁੱਖ ਮੰਤਰੀ ਦੇ ਦਫ਼ਤਰ ਤੱਕ ਪਹੁੰਚਾਇਆ। ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ, ਪਰ ਸਵਾਲ ਉਦੋਂ ਉੱਠ ਗਿਆ ਜਦੋਂ ਉਹਨਾਂ ਦੇ ਖਿਲਾਫ ਹੀ ਇੱਕ ਸ਼ਿਕਾਇਤ ਵਿਜੀਲੈਂਸ ਦੇ ਕੋਲ ਪੁੱਜੀ। ਸ਼ਿਕਾਇਤਕਰਤਾ ਕੌਣ ਸੀ? bhupinder singh, ਜਿਨ੍ਹਾਂ ਨੇ ਕਿਹਾ ਕਿ ਸਤਨਾਮ ਸਿੰਘ ਦਾਊ ਦਾ ਨਾਮ ਲੈ ਕੇ ਇੱਕ mahinder singh ਬਾਕਰਪੁਰ ਨੇ, ਜਿਨ੍ਹਾਂ ਨੇ ਮੇਰੇ ਤੋਂ 10 ਲੱਖ ਰੁਪਏ ਲੈ ਲਏ, ਸਾਨੂੰ ਬਲੈਕਮੇਲ ਕੀਤਾ ਗਿਆ। ਉਹਨਾਂ ਕੋਲ ਇੱਕ ਵੀਡੀਓ ਸਬੂਤ ਵੀ ਹੈ ਜਿਹੜਾ ਕਿ ਵਿਜੀਲੈਂਸ ਨੂੰ ਦੇ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ 'ਚ ਹਾਲੇ ਜਾਂਚ ਹੋਣੀ ਬਾਕੀ ਹੈ ਮੁਕੰਮਲ ਤੌਰ ਤੇ, ਪਰ ਪੁੱਛਗਿੱਛ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹੁਣ ਇਸ ਦੇ ਵਿੱਚ ਸਤਨਾਮ ਸਿੰਘ ਦਾਊ ਕੀ ਵਾਕਈ ਉਹਨਾਂ ਦੇ ਸਾਥੀਆਂ ਨੇ ਬਲੈਕਮੇਲ ਕਰਕੇ ਪੈਸੇ ਵਸੂਲੇ ਨੇ? ਸਤਨਾਮ ਸਿੰਘ ਦਾਊ ਦਾ ਇਸ ਦੇ ਵਿੱਚ ਕੀ ਰੋਲ ਹੈ? ਇਸ ਦੇ ਬਾਰੇ ਸਤਨਾਮ ਸਿੰਘ ਦਾਊ ਨੇ ABC Punjab ਦੇ ਉੱਤੇ ਜਦੋਂ ਗੱਲਬਾਤ ਕੀਤੀ, ਜਿਹੜਾ ਇੱਕ ਇੰਟਰਵਿਊ ਨਸ਼ਰ ਕਰ ਚੁੱਕੇ ਹਾਂ, ਉਸ ਦਾ ਕੁਝ ਹਿੱਸਾ ਜਿਸ ਦੇ ਵਿੱਚ ਉਹ ਨਾਮ ਲੈ ਰਹੇ ਨੇ ਕਿ ਕਿਉਂ ਸ਼ਿਕਾਇਤ ਕੀਤੀ ਗਈ, ਕਿਉਂਕਿ ਉਹ ਬੋਲ ਨਾ ਸਕਣ, ਆਵਾਜ਼ ਦਬ ਜਾਵੇ। ਪਹਿਲਾਂ ਕੁਝ ਹਿੱਸਾ ਉਹ ਸੁਣੋ, ਫਿਰ ਦੱਸਾਂਗੇ ਇਸ ਦੇ ਵਿੱਚ ਜਿਹੜੇ ਸ਼ਿਕਾਇਤਕਰਤਾ bhupinder singh ਨੇ ਉਹਨਾਂ ਦਾ ਇਸ ਮਸਲੇ 'ਚ ਕੀ ਕਹਿਣਾ ਹੈ। ਔਰ bhupinder singh ਨੇ ਫਿਰ ਸਤਨਾਮ ਸਿੰਘ ਦਾਊ ਦੇ ਇੱਕ ਸਾਥੀ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਪੈਸੇ ਲਏ, ਉਹਨਾਂ ਨੇ ਕਿਹਾ ਕਿ ਸਬੂਤ ਹੈ ਮੇਰੇ ਕੋਲ, ਤੇ ਉਹ mahinder singh ਬਾਕਰਪੁਰ ਨੇ, ਉਹਨਾਂ ਦਾ ਕੀ ਕਹਿਣਾ ਹੈ, ਉਹ ਦੋਵੇਂ ਪੱਖ ਵੀ ਤੁਹਾਡੇ ਸਾਹਮਣੇ ਰੱਖਾਂਗੇ ਇਸ ਰਿਪੋਰਟ ਦੇ ਅੰਦਰ। ਸਭ ਤੋਂ ਪਹਿਲਾਂ ਸੁਣੋ ਸਤਨਾਮ ਸਿੰਘ ਦਾਊ ਕੀ ਕਹਿ ਰਹੇ ਨੇ।
ਤੇ ਹੁਣ ਜਿਹੜਾ ਮੁੱਖ ਦੋਸ਼ੀ ਹੈ, ਸਾਜ਼ਿਸ਼ਕਰਤਾ ਹੈ ਅਮਰੂਦ ਬਾਗ ਸਕੈਮ ਦਾ, bhupinder singh ਤੇ ਕਰਮ ਸਿੰਘ, ਇਹੀ ਸਾਡੇ ਖਿਲਾਫ ਸ਼ਿਕਾਇਤ ਦਿੰਦੇ ਆ। ਕਹਿੰਦੇ ਵੀ ਇਹ ਬੰਦੇ ਸਾਡੇ ਖਿਲਾਫ ਅਫਵਾਹਾਂ ਉਡਾ ਰਹੇ ਆ, ਝੂਠੀਆਂ ਸ਼ਿਕਾਇਤਾਂ ਦੇ ਰਹੇ ਆ, ਬਲੈਕਮੇਲਿੰਗ ਕਰਦੇ ਆ ਅਮਰੂਦ ਬਾਗ ਸਕੈਮ ਦੇ ਨਾਂ ਤੇ। ਉਹਦੇ ਉੱਤੇ ਉਹ ਸ਼ਿਕਾਇਤ ਦੇ ਉੱਤੇ ਇਹ ਬਣਾਇਆ ਗਿਆ ਕਿ ਇਹ ਵੱਡੇ ਵਪਾਰੀਆਂ, ਰਸੂਖਦਾਰ ਵਪਾਰੀਆਂ ਝੂਠੀਆਂ ਕੰਪਲੇਨਾਂ ਦੇ ਕੇ ਬਲੈਕਮੇਲ ਕਰਨ ਵਾਲਾ ਇੱਕ ਗੈਂਗ ਹੈ। ਗੈਂਗ ਮਤਲਬ ਇੱਕ ਅਣਪਛਾਤਾ, ਅਣਪਛਾਤਾ ਮਤਲਬ ਸਤਨਾਮ ਦਾਊ। ਇਹ ਵੀ ਹੋਇਆ। ਤੇ ਹੁਣ ਅਮਰੂਦ ਬਾਗ ਸਕੈਮ ਸੇਮ ਸਾਰਾ ਕੁਝ ਹੋ ਰਿਹਾ।
ਕਿਤੇ ਇਹ ਨਾ ਹੋਵੇ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਕਾਲ ਰਿਕਾਰਡਿੰਗ ਜਾਂ ਤੁਹਾਡੀ ਬਿਨਾਂ ਮਿਲਿਆਂ ਹੀ ਗੱਲਬਾਤ ਇਹੋ ਜਿਹੀ ਰਿਕਾਰਡ ਹੋਵੇ ਜਿਹਦੇ ਆਧਾਰ ਤੇ ਤੁਹਾਨੂੰ ਸ਼ਿਕਾਰ ਬਣਾਉਣਾ ਚਾਹੁੰਦੇ।
ਹਾਂ, ਬਿਲਕੁਲ ਨਹੀਂ, ਮੈਂ ਕਹਿੰਦਾ ਜੇ ਹੈਗਾ ਏ, FIR ਦਰਜ ਕਰਨਾ, ਕੇਸ ਚਲਾਉਣਾ, ਜੇਲ੍ਹ ਭੇਜਣਾ ਲੰਬਾ ਪ੍ਰੋਸੈਸ ਹੈ। ਸਾਨੂੰ ਪਬਲਿਕ 'ਚ ਨੰਗੇ ਕਰ ਦਿਓ, ਸਾਨੂੰ ਸਮਾਜਿਕ ਤੌਰ ਤੇ ਨੰਗੇ ਕਰ ਦਿਓ, ਸਾਡੀ ਕਿਰਦਾਰ ਕੁਸ਼ੀ ਕਰ ਦਿਓ ਕਿ ਬਲੈਕਮੇਲਰ ਹੈ, ਪੈਸੇ ਮੰਗਦੇ ਆ। ਜੇ ਕੋਈ ਆਡੀਓ ਹੈ, ਕੋਈ ਵੀਡੀਓ ਹੈ, ਕੋਈ ਲੈਣ ਦੇਣ ਦਾ ਕੋਈ ਹੈ, ਕੋਈ ਟ੍ਰਾਂਜੈਕਸ਼ਨ ਹੈ, ਉਹਨੂੰ ਸਭ ਤੋਂ ਪਹਿਲਾਂ ਨੰਗੇ ਕਰ ਦਿਓ, ਆਪਣੇ ਚੈਨਲਾਂ ਤੇ ਚਲਾਓ ਤੁਸੀਂ।
ਪੁਲਿਸ ਤਾਂ ਜਦੋਂ ਕਰੇਗੀ ਕਰੇਗੀ, ਉਹ ਹਫਤੇ ਨੂੰ ਕਰੇ ਇਨਕੁਆਇਰੀ, 2 ਮਹੀਨੇ ਨੂੰ ਕੰਪਲੀਟ ਕਰੇ, ਕੋਰਟ ਦੇ ਵਿੱਚ ਅਸੀਂ ਜ਼ਮਾਨਤਾਂ ਲੈਂਦੇ ਫਿਰੀਏ। ਮੈਂ ਕਹਿੰਦਾ ਉਹ ਜਾਰੀ ਕਰ ਦਿਓ ਤੇ ਮੈਨੂੰ ਵਿਜੀਲੈਂਸ ਬਿਊਰੋ ਵਾਲੇ ਕਹਿ ਦੇਣ ਕਿ ਤੂੰ ਦੋਸ਼ੀ ਹੈ, ਮੈਂ ਖੁਦ ਜਾ ਕੇ ਸਰੈਂਡਰ ਕਰੂੰਗਾ। ਪਰਚਾ ਬਾਅਦ 'ਚ ਦਰਜ ਕਰੇ, ਪਹਿਲਾਂ ਦਫ਼ਤਰ ਜਾ ਕੇ ਬੈਠਾਂਗਾ।
ਤੁਹਾਨੂੰ ਲੱਗਦਾ ਕਿ ਟਾਰਗੇਟ ਤੁਸੀਂ ਤਾਂ ਹੋ ਰਹੇ ਹੋ ਜਾਂ ਤੁਹਾਡੀ ਟੀਮ ਤਾਂ ਹੋ ਰਹੀ ਹੈ ਕਿਉਂਕਿ ਤੁਸੀਂ ਉਜਾਗਰ ਕਰਦੇ ਹੋ ਮਾਮਲਿਆਂ ਨੂੰ?
ਬਿਲਕੁਲ ਉਜਾਗਰ ਕਰਦੇ ਆ ਔਰ ਮੈਂ ਬਚਿਆ ਇਸ ਕਰਕੇ ਹੈ, ਜੇ ਮੇਰੇ ਕੋਈ ਇੱਦਾਂ ਦਾ ਸਬੂਤ ਹੁੰਦਾ ਮੈਂ ਜੇਲ੍ਹ 'ਚ ਜਾਂਦਾ। ਮੇਰੀ ਕੋਸ਼ਿਸ਼ ਹੈ ਵੀ ਰਾਈ ਦਾ ਪਹਾੜ ਬਣਾਉਣਾ ਬੜਾ ਸੌਖਾ ਹੈ। ਸਾਡੀ ਕੋਸ਼ਿਸ਼ ਹੈ ਵੀ ਰਾਈ ਵੀ ਛੱਡੀਏ ਨਾ ਕਦੇ। ਅਸੀਂ ਕਿਸੇ ਘਪਲੇਬਾਜ਼ ਨੂੰ ਨਾ ਮਿਲਦੇ ਹਾਂ, ਨਾ ਫੋਨ ਤੇ ਗੱਲ ਕਰਦੇ ਹਾਂ, ਨਾ ਮੀਟਿੰਗ ਕਰਦੇ ਹਾਂ, ਨਾ ਉਹਨਾਂ ਦੇ ਸੰਪਰਕਾਂ ਦੇ ਵਿੱਚ ਕਦੇ ਆਉਂਦੇ ਹਾਂ, ਨਾ ਅਸੀਂ ਕੋਈ ਟ੍ਰਾਂਜੈਕਸ਼ਨ ਕਰਦੇ ਹਾਂ, ਨਾ ਅਸੀਂ ਬੈਂਕ ਬਦਲਦੇ ਹਾਂ ਖਾਤੇ, ਨਾ ਅਸੀਂ ਅਕਾਊਂਟ ਬਦਲਦੇ ਹਾਂ ਤੇ ਨਾ ਤੁਸੀਂ ਮੇਰੇ ਨਾਲ ਜਿੰਨੀ ਵੀ ਇੰਟਰਵਿਊ ਕੀਤੀ ਹਮੇਸ਼ਾ ਇਕੱਲੇ ਦੇਖਿਆ। ਮੈਂ ਤਾਂ ਆਪਣੀ ਗੱਡੀ 'ਚ ਵੀ ਕਿਸੇ ਆਪਣੇ ਖਾਸ ਦੋਸਤ ਨੂੰ, ਪਰਿਵਾਰਕ ਮੈਂਬਰ ਨੂੰ ਬਿਠਾਉਂਦਾ ਨਹੀਂ, ਕਿਉਂਕਿ ਅਸੀਂ ਆਪਣੇ ਪਰਛਾਵੇਂ ਤੇ ਵੀ ਭਰੋਸਾ ਨਹੀਂ ਕਰਦੇ, ਇਸੇ ਕਰਕੇ ਬਚੇ ਹੋਏ ਹਾਂ।
ਤੁਸੀਂ ਖੁਦ ਸੁਣਿਆ ਕਿ ਸਤਨਾਮ ਸਿੰਘ ਦਾਊਂ ਦਾ ਕਹਿਣਾ ਹੈ ਕਿ ਉਹਨਾਂ ਦੀ ਆਵਾਜ਼ ਦੱਬੀ ਜਾਵੇ, ਉਹਨਾਂ ਨੂੰ ਬਲੈਕਮੇਲ ਮਿਲਰ ਤਾਂ ਤੱਕ ਕਿਹਾ ਜਾ ਰਿਹਾ ਤਾਂ ਕਿ ਉਹ ਬੋਲ ਨਾ ਸਕਣ ਅਮਰੂਦ ਬਾਗ ਘੁਟਾਲੇ ਵਾਲੇ ਮਾਮਲੇ 'ਚ, ਕਿਉਂਕਿ ਵੱਡੇ ਵੱਡੇ ਅਫਸਰਾਂ ਦੇ ਪਰਿਵਾਰਕ ਮੈਂਬਰ ਤੱਕ ਟੰਗੇ ਗਏ ਨੇ। ਇਸੇ ਕਰਕੇ ਈਡੀ ਦੀਆਂ ਰੇਡਾਂ ਵੀ ਉਹਨਾਂ ਅਫਸਰਾਂ ਦੇ ਘਰੇ ਪਈਆਂ ਨੇ। ਤੇ ਹੋਰ ਜਿਹੜੇ ਇਸ ਲੋਕ ਦੇ ਨਾਲ ਮੁੱਖ ਮੁਲਜ਼ਮ ਸਾਜ਼ਿਸ਼ਕਰਤਾ ਸਨ, ਉਹਨਾਂ ਦਾ ਕੀ ਕੰਮ ਹੈ, ਕਿਸ ਕਿਸ ਨਾਲ ਮਿਲੀ ਭੁਗਤ ਹੈ, ਇਹ ਸਾਰੇ ਦੋਸ਼ ਲਾਏ। ਪਰ ਇਸ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਕੋਲ ਪੁੱਜੀ ਜਿਹੜੀ ਸ਼ਿਕਾਇਤ ਹੈ, ਉਹ ਸ਼ਿਕਾਇਤ 15-20 ਦਿਨ ਪਹਿਲਾਂ ਸਾਡੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਉਹ ਦਿੱਤੀ ਗਈ ਵਿਜੀਲੈਂਸ ਨੂੰ, ਜਿਸ ਦੇ ਆਧਾਰ ਤੇ ਅਗਲੇਰੀ ਜਾਂਚ ਸ਼ੁਰੂ ਹੋ ਗਈ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਵਿਜੀਲੈਂਸ ਨੇ ਹਾਲੇ ਤੱਕ ਕੋਈ ਵੀ ਜਾਣਕਾਰੀ ਨਸ਼ਰ ਨਹੀਂ ਕੀਤੀ ਕਿ ਕੌਣ ਬਲੈਕਮੇਲਰ ਹੈ, ਕਿਸ ਨੇ ਕਿਸ ਤੋਂ ਪੈਸੇ ਕਿਸ ਆਧਾਰ ਦੇ ਉੱਤੇ ਲਏ ਨੇ। ਇਹ ਹਾਲੇ ਆਉਣਾ ਬਾਕੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਵਿਜੀਲੈਂਸ ਦੀ ਜਿਹੜੀ ਇਹ ਜਾਣਕਾਰੀ ਹੈ ਉਹ ਵੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ ਕਿ ਇਸ ਪੁੱਛਗਿੱਛ ਦੇ ਵਿੱਚੋਂ ਪੜਤਾਲ ਚੋਂ ਨਿਕਲਿਆ ਕੀ ਹੈ। ਪਰ ਉਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਸ਼ੁਰੂ ਹੋਈਆਂ ਨੇ, ਹੁਣ ਗੱਲ ਕਰਦੇ ਹਾਂ bhupinder singh ਸ਼ਿਕਾਇਤਕਰਤਾ ਦੀ, ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਵਿਜੀਲੈਂਸ ਨੂੰ, ਜਿਹੜੇ ਕਿ ਅਮਰੂਦ ਬਾਗ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਮੁਲਜ਼ਮਾਂ ਵਿੱਚੋਂ ਇੱਕ ਸਨ, ਜੇਲ੍ਹ ਕੱਟ ਕੇ ਬਾਹਰ ਆਏ ਨੇ ਜ਼ਮਾਨਤ ਤੇ, ਔਰ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਹੁਣ ਵਿਜੀਲੈਂਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਕਿ ਮੈਨੂੰ ਉਲਟਾ ਜਿਹੜਾ ਬਲੈਕਮੇਲ ਕੀਤਾ ਗਿਆ। ਸਾਨੂੰ ਇਹ ਪਤਾ ਲੱਗਿਆ ਕਿ ਉਸ ਸ਼ਿਕਾਇਤ ਵਿੱਚ ਤੁਸੀਂ ਉਹਨਾਂ ਦੇ ਖਿਲਾਫ ਕੋਈ ਕਿਹਾ ਵੀ ਬਲੈਕਮੇਲ ਕਰਦੇ ਆ।
ਉਹ ਤਾਂ ਜੀ ਇਹਨਾਂ ਨੇ ਨਾ ਉਹ ਪੈਸੇ ਲਿੱਤੇ ਹੋਏ ਆ, 10 ਲੱਖ ਦੀ ਰਿਕਾਰਡਿੰਗ ਹੈਗੀ।
10 ਲੱਖ ਤੁਹਾਡੇ ਤੋਂ ਲਏ ਆ?
ਹਾਂਜੀ ਹਾਂ।
ਕਦੋਂ ਲਏ ਸੀ ਉਹਨਾਂ ਨੇ?
ਤੇ ਕੱਲ ਬੁਲਾਇਆ ਹੋਇਆ ਸਾਨੂੰ ਉੱਥੇ, ਕੱਲ ਜਾ ਕੇ ਸਟੇਟਮੈਂਟ ਵਾਸਤੇ, ਸਟੇਟਮੈਂਟ ਦੇ ਆਉਂਗੇ ਜਾ ਕੇ ਕੱਲ।
ਸਾਡੀ ਜਾਣਕਾਰੀ ਲਈ ਦੱਸ ਦਿਓ ਜੀ, ਕਿਉਂਕਿ ਅਸੀਂ ਸਤਨਾਮ ਸਿੰਘ ਦਾਊਂ ਹੋਰਾਂ ਨਾਲ ਸਾਡੇ ਚੈਨਲ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਇਹ ਕਿਹਾ ਕਿ ਮੈਨੂੰ ਝੂਠੀ ਮੇਰੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ ਔਰ ਉਲਟਾ ਬਲੈਕਮੇਲਰ ਮੈਂ ਨਹੀਂ ਆ, ਇਹ ਦੋਸ਼ੀ ਰਹੇ ਆ ਅਮਰੂਦ ਬਾਗ ਘੁਟਾਲੇ ਵਾਲੇ ਮਾਮਲੇ 'ਚ, ਇਸ ਕਰਕੇ ਕਿ ਉਹ ਮਾਮਲਾ ਨਾ ਚੁੱਕਣ, ਆਵਾਜ਼ ਦਬਾਉਣ ਵਾਸਤੇ ਮੇਰੇ ਖਿਲਾਫ ਇਹ ਸ਼ਿਕਾਇਤ ਦਿੱਤੀ ਜੀ।
ਹਾਂਜੀ। ਨਹੀਂ ਨਹੀਂ, ਜਿਹੜਾ ਇਹ ਮਹਿੰਦਰ, ਨਹੀਂ ਨਹੀਂ ਨਹੀਂ, ਜਿਹੜਾ ਮਹਿੰਦਰਪਾਲ ਸਿੰਘ ਹੈ ਨਾ, ਇਹਨੇ ਪੈਸੇ ਲਿੱਤੇ ਤੇ ਇਹਨੂੰ ਪੁੱਛਿਆ ਵੀ ਤੁਸੀਂ ਕੌਣ ਕੌਣ ਬੰਦੇ ਆ, ਇਹਨਾਂ ਦੇ ਨਾਮ ਲਿੱਤੇ, ਮੈਂ ਸਤਨਾਮ ਦਾਊਂ ਗਰੁੱਪ ਦਾ ਬੰਦਾ, ਠੀਕ ਹੈ। ਤੇ
ਉਹਨਾਂ ਨੂੰ ਤੁਸੀਂ ਪੈਸੇ ਕਿਉਂ ਦਿੱਤੇ, ਕਾਹਦੇ ਲਈ ਦਿੱਤੇ?
ਪੈਸੇ ਨਾ ਜਿਵੇਂ ਬਾਗ ਲੱਗੇ ਸੀਗੇ 2016-17 ਚ, ਤੇ ਬੂਟੇ ਲਾਤੇ ਨਹੀਂ ਵੀ ਇੱਕ ਦਿਨ ਸਾਰੇ ਹਰੇ ਭਰੇ ਹੋ ਜਾਂਦੇ ਆ, ਵਿੱਚ ਨਾ ਸਾਲ ਬਾਅਦ ਹੋਰ ਫਿਲਿੰਗ ਕਰਨੀ ਪੈਂਦੀ ਹੈ ਵਿੱਚ, ਕੁਝ ਪੌਦੇ ਮਰ ਜਾਂਦੇ ਆ ਨਾ ਵਿੱਚ, ਜਿਹੜੇ ਸੁੱਕ ਗਏ ਤੇ ਦੁਬਾਰੇ ਲਾ ਰਹੇ ਸੀਗੇ।
ਜੀ ਜੀ ਜੀ
ਉਹਦੀ ਇਹ ਵੀਡੀਓਗ੍ਰਾਫੀ ਬਣਾਉਂਦੇ ਸੀ, ਅਸੀਂ ਰੌਲਾ ਪਾਉਂਗੇ, ਫੋਟੋ ਇੱਦਾਂ ਦੀ ਗੱਲਾਂ ਪਤਾ ਚੱਲ
ਜੀ।
ਫੋਟੋ ਲੈ ਕੇ ਨਾ ਬਲੈਕਮੇਲ ਕਰਦੇ ਸੀ ਉਸ ਵੇਲੇ। ਤੇ ਉਸ ਵੇਲੇ ਤੇ ਚੁੱਪ ਰਹੇ ਕਾਫੀ ਦੇਰ।
ਤੇ ਤੁਹਾਨੂੰ ਪੈਸੇ ਦੇਣ ਲਈ ਕਿਉਂ ਮਜਬੂਰ ਹੋਣਾ ਪਿਆ?
ਜਦੋਂ ਬਾਗ ਦੀ ਪੇਮੈਂਟ ਹੋਈ,
ਤੁਸੀਂ ਕਿਉਂ ਦਿੱਤੇ ਪੈਸੇ?
ਤੇ ਤੁਸੀਂ ਆ ਜਾਓ, ਆਪਾਂ ਆਹਮਣੇ ਸਾਹਮਣੇ ਬਹਿ ਕੇ ਦੱਸ ਦੂੰਗਾ ਸਾਰੀ ਗੱਲ ਕੋਈ।
ਨਹੀਂ ਜੀ, ਮੈਂ ਤੁਹਾਡਾ ਪੱਖ ਜਾਣਨ ਲਈ ਰਿਕਾਰਡ 'ਤੇ ਲੈ ਰਿਹਾ ਜੀ ਚੈਨਲ 'ਤੇ, ਕਿਉਂਕਿ ਅਸੀਂ ਇੱਕ ਪਾਸਾ ਨਹੀਂ ਚਲਾ ਸਕਦੇ, ਇਸੇ ਕਰਕੇ ਤੁਹਾਡਾ ਪੱਖ ਜਾਣ ਰਿਹਾ ਕਿ ਤੁਸੀਂ ਜਿਹੜੀ ਸ਼ਿਕਾਇਤ ਦਿੱਤੀ, ਉਹ ਕਹਿੰਦੇ ਮੇਰੇ ਖਿਲਾਫ ਇਹਨਾਂ ਕੋਲ ਸਬੂਤ ਹੀ ਨਹੀਂ ਹੈ, ਮੈਨੂੰ ਬਦਨਾਮ ਕਰਨ ਲਈ ਸਭ ਕੁਝ ਹੋ ਰਿਹਾ।
ਨਹੀਂ ਨਹੀਂ ਨਹੀਂ, ਇਹ ਤਾਂ ਪਤਾ ਕੀ ਦਾ ਮਹਿੰਦਰਪਾਲ ਸਿੰਘ ਸੀਗਾ ਮੇਨ, ਉਹਨੇ ਕਿਹਾ ਮੈਂ ਸਤਨਾਮ ਦਾਊ ਗਰੁੱਪ ਦਾ ਬੰਦਾ,
ਜੀ
ਤੇ ਸੇਵਾ ਸਿੰਘ ਵਗੈਰਾ ਸਾਰਿਆਂ ਦੇ ਨਾਮ ਇਹਨੇ ਲਿੱਤੇ।
ਜੀ।
ਤੇ ਫਿਰ ਦੂਜੇ ਦਿਨ ਮੇਰੇ ਪਿੰਡ ਦਾ ਕਰਮ ਸਿੰਘ ਹੈ, ਉਹਨੇ ਸਤਨਾਮ ਦਾਊ ਨੂੰ ਫੋਨ ਕੀਤਾ ਵੀ ਮਿਲਣਾ ਸਾਨੂੰ।
ਤੇ ਪੈਸੇ ਕਿਹੜੀ ਤਰੀਕ ਨੂੰ ਲਏ ਗਏ ਸੀ?
ਡੇਟ ਤਾਂ ਨਹੀਂ ਹੁਣ ਮੇਰੇ ਕੋਲ ਯਾਦ ਹੈ ਕਿ ਪੱਕੀ ਦੇ
ਮਤਲਬ ਦਿਨ ਤਕਰੀਬਨ ਯਾਦ ਹੋਵੇਗਾ, ਕਿੰਨੇ ਮਹੀਨੇ ਪਹਿਲਾਂ ਲਏ ਪੈਸੇ?
ਨਹੀਂ, ਮੈਂ ਇਹ ਤਾਂ ਸਾਲਾਂ ਦੀ ਚਲੀ ਗਈ ਗੱਲ ਸਰ।
ਅੱਛਾ, ਸਾਲਾਂ ਦੀ। ਤੇ ਸ਼ਿਕਾਇਤ ਤੁਸੀਂ ਕਦੋਂ ਕੀਤੀ?
ਹਾਂ, ਸ਼ਿਕਾਇਤ ਤਾਂ ਹੁਣ ਕੋਈ ਮੇਰੇ ਕੋਲ 15-20 ਦਿਨ ਹੋਏ ਹੋਣੇ ਜਾਂ ਮਹੀਨਾ ਹੋ ਗਿਆ ਹੋਣਾ।
ਤੇ ਤੁਹਾਨੂੰ ਇੰਨੀ ਦੇਰੀ ਨਾਲ ਸ਼ਿਕਾਇਤ ਕਰਨ ਲਈ ਤੁਹਾਨੂੰ ਕੋਈ ਡਰ ਸੀ ਕਿ ਕੋਈ ਹੋ ਨਾ ਜਾਵੇ, ਤਾਂ ਦੇਰੀ ਨਾਲ ਸ਼ਿਕਾਇਤ ਕੀਤੀ?
ਨਹੀਂ ਨਹੀਂ, ਅਸੀਂ ਹੁਣ ਪਹਿਲਾਂ ਤਾਂ ਇੰਨਾ ਟਾਈਮ ਜੇਲ੍ਹ 'ਚ ਹੀ ਲੱਗ ਗਿਆ, ਤੁਹਾਨੂੰ ਪਤਾ, ਆ ਕੇ ਆਪਣਾ ਸੈਟਲਮੈਂਟ ਹੋਏ
ਜੀ। ਤੇ ਹੁਣ ਤੁਸੀਂ ਕੀ ਚਾਹੁੰਦੇ ਇਸ ਮਾਮਲੇ 'ਚ ਕਿ ਜਿਹੜੀ ਸ਼ਿਕਾਇਤ ਦਿੱਤੀ ਹੈ ਵੀ ਤੁਸੀਂ ਕਹਿੰਦੇ ਹੋ ਬਿਲਕੁਲ ਠੀਕ ਹੈ?
ਹਨਾ, ਕਿੰਨਾ ਟਾਈਮ ਸਾਡਾ ਬਰਬਾਦ ਹੋਇਆ ਸਮਾਂ। ਹਾਂਜੀ।
ਜਿਹੜੀ ਤੁਸੀਂ ਸ਼ਿਕਾਇਤ ਦਿੱਤੀ ਹੈ ਵਿਜੀਲੈਂਸ ਨੂੰ, ਉਹਨਾਂ ਨੇ ਤੁਸੀਂ ਕਹਿੰਦੇ ਹੋ ਵੀ ਠੀਕ ਹੈ, ਪਰ ਸਤਨਾਮ ਸਿੰਘ ਦਾਊ ਕਹਿੰਦੇ ਕਿ ਮੈਨੂੰ ਬਦਨਾਮ ਕਰਨ ਲਈ ਆਵਾਜ਼ ਨਾ ਚੁੱਕਾਂ ਇਹਨਾਂ ਖਿਲਾਫ, ਇਸ ਕਰਕੇ।
ਨਹੀਂ ਨਹੀਂ ਨਹੀਂ, ਬਦਨਾਮ ਵਾਲੀ ਤਾਂ ਗੱਲ ਨਹੀਂ, ਮੈਂ ਖੁਦ ਇਹਨਾਂ ਨੂੰ ਮਿਲਿਆ ਨਾ, 4 ਵਜੇ ਦੇ ਪਾਰਕ 'ਚ ਬੁਲਾਇਆ ਸੀਗਾ ਸਾਨੂੰ।
ਇਹਦੇ ਬਾਰੇ ਤੁਹਾਡੇ ਕੋਲ ਕੋਈ ਐਵੀਡੈਂਸ ਹੈ? ਤੁਸੀਂ ਖਾਤੇ 'ਚ ਪੈਸੇ ਪਾਏ ਸੀ ਜਾਂ ਕੋਈ ਆਡੀਓ ਰਿਕਾਰਡਿੰਗ, ਵੀਡੀਓ?
ਨਹੀਂ ਨਹੀਂ, ਕੈਸ਼ ਸਾਰੇ ਵੀਡੀਓ ਹੈਗੀ, ਕੈਸ਼ ਵੈਸੇ ਲਿੱਤੇ ਆ।
ਜੀ, ਤੁਸੀਂ ਉਹ ਸਬੂਤ ਕਰ ਦਿੱਤੀ ਹੈ ਵਿਜੀਲੈਂਸ ਨੂੰ, ਵੀਡੀਓ ਸਬੂਤ?
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਹੁਣ ਇਸ ਗੱਲਬਾਤ ਦੇ ਦੌਰਾਨ ਤੁਸੀਂ ਇੱਕ ਹੋਰ ਨਾਮ ਸੁਣਿਆ ਹੋਵੇਗਾ, ਉਹ ਹੈ mahinder singh ਬਾਕਰਪੁਰ ਦਾ ਨਾਮ, ਜਿਸ ਨੂੰ ਸਤਨਾਮ ਸਿੰਘ ਦਾਊਂ ਦਾ ਸਾਥੀ ਦੱਸਿਆ ਜਾਂਦਾ ਹੈ। ਤਾਂ ਉਹਨਾਂ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਮੇਰੇ ਤੋਂ 10 ਲੱਖ ਰੁਪਏ ਦੀ ਰਕਮ ਵਸੂਲੀ ਹੈ। ਹੁਣ mahinder singh ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਸੀ? ਉਹਨਾਂ ਨੇ ਇਸ ਸਾਰੀ ਗੱਲਬਾਤ ਤੋਂ ਇਨਕਾਰ ਕਰ ਦਿੱਤਾ, ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਕਿ ਇਸ ਦਾ ਪਹਿਲੀ ਗੱਲ ਸਤਨਾਮ ਸਿੰਘ ਦਾਊਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਉਹਨਾਂ ਨੂੰ ਉਹ ਤੋਂ ਬਾਅਦ ਚ ਮਿਲੇ ਨੇ, ਇਹ ਤਾਂ ਪੈਸਿਆਂ ਦਾ ਲੈਣ ਦੇਣ ਕਿਤੇ ਪਹਿਲਾਂ ਹੋਇਆ ਹੈ ਔਰ ਇਸ ਦਾ ਸਬੰਧ ਕੋਈ ਵੀ ਅਮਰੂਦ ਬਾਗ ਘੁਟਾਲੇ ਦੇ ਨਾਲ, ਕੇਸ ਦੇ ਨਾਲ ਸੰਬੰਧਿਤ ਨਹੀਂ ਹੈ। ਅਸੀਂ ਕਿਸੇ ਨੂੰ ਵੀ ਬਲੈਕਮੇਲ ਨਹੀਂ ਕੀਤਾ, ਮੈਂ ਜਾਂਚ ਲਈ ਤਿਆਰ ਹਾਂ ਔਰ ਸਹਿਯੋਗ ਦੇਵਾਂਗਾ। ਨਾਲ ਇਹ ਵੀ ਗੱਲ ਦਾ ਦਾਅਵਾ ਕੀਤਾ ਕਿ ਜਿਹੜਾ ਇਹ 10 ਲੱਖ ਰੁਪਏ ਰਕਮ ਦੀ ਲੈਣ ਦੇਣ ਦੀ ਗੱਲ ਹੋ ਰਹੀ ਹੈ, ਇਹ bhupinder singh ਦੇ ਨਾਲ ਪ੍ਰਾਪਰਟੀ ਡੀਲਰ ਦੇ ਤੌਰ ਦੇ ਉੱਤੇ ਕੰਮ ਕਰਨ ਨੂੰ ਲੈ ਕੇ ਹੈ ਕਿ ਜਿਹੜੀ ਕਿਤੇ ਜ਼ਮੀਨ ਦੇ ਸੌਦੇ ਹੁੰਦੇ ਨੇ ਉਸ ਦੇ ਵਿੱਚੋਂ ਜਿਸ ਦਾ ਜਿੰਨਾ ਹਿੱਸਾ ਬਣਦਾ ਹੈ, ਜਿਹੜਾ ਕਿ ਕਮਿਸ਼ਨ ਕਿਹਾ ਜਾਂਦਾ ਆਮ ਤੌਰ ਦੇ ਉੱਤੇ ਪ੍ਰਾਪਰਟੀ ਡੀਲਰ ਦੇ ਤੌਰ ਦੇ ਉੱਤੇ ਕੰਮ ਕਰਦੇ ਆ, ਉਹ ਜਿਹੜਾ ਰਕਮ ਜ਼ਰੂਰ ਹੈ ਲੈਣ ਦੇਣ ਹੋਇਆ, ਪਰ ਇਸ ਨੇ ਅਮਰੂਦ ਬਾਗ ਘੁਟਾਲੇ ਮਾਮਲੇ ਦੇ ਵਿੱਚ ਕਿਸੇ ਤੋਂ ਕੋਈ ਪੈਸੇ ਨਹੀਂ ਵਸੂਲੇ।
ਔਰ ਇਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਸੀ, mahinder singh ਕੀ ਕਹਿੰਦੇ ਨੇ ਬਾਕਰਪੁਰ ਵਾਲੇ, ਉਹ ਵੀ ਸੁਣ ਲਓ। ਤੁਹਾਡੇ ਖਿਲਾਫ ਜੀ ਇੱਕ ਸ਼ਿਕਾਇਤ ਦਿੱਤੀ ਗਈ ਹੈ bhupinder singh ਬਾਕਰਪੁਰ ਵੱਲੋਂ ਵਿਜੀਲੈਂਸ ਨੂੰ, ਜਿਹਦੇ ਵਿੱਚ ਉਹ ਇਲਜ਼ਾਮ ਲਾ ਰਿਹਾ ਹੈ ਕਿ ਤੁਸੀਂ 10 ਲੱਖ ਰੁਪਈਆ ਲਿਆ ਉਹਨਾਂ ਤੋਂ ਔਰ ਬਲੈਕਮੇਲ ਕੀਤਾ ਹੈ।
ਹਾਂਜੀ ਸਰ, ਬਲੈਕਮੇਲ ਮੈਂ ਕਾਹ ਵਾਸਤੇ ਕਰਨਾ ਹੈ ਜੀ? ਮੈਂ ਤਾਂ ਨਾ ਪ੍ਰਾਪਰਟੀ ਦਾ ਕੰਮ ਪਹਿਲਾਂ ਅਸਲ 'ਚ ਕਰਦਾ ਸੀਗਾ, ਹੁਣ ਵੀ ਕਰਦਾ ਹਾਂ।
ਜੀ ਜੀ
ਤਾਂ 16 17 'ਚ ਮੇਰੇ ਨਾਲ ਕਰਮ ਸਿੰਘ ਦੀ ਗੱਲ ਹੋਈ ਵੀ ਹੈ, ਸਾਨੂੰ ਨਾ ਜ਼ਮੀਨ ਦੇ ਦਿਆ ਕਰ, ਅਸੀਂ ਤੈਨੂੰ ਵੱਧ ਕਮਿਸ਼ਨ ਦੇ ਦਿਆ ਕਰਾਂਗੇ।
ਜੀ
ਚਲੋ ਮੈਂ ਜ਼ਮੀਨਾਂ ਲੱਭ ਕੇ ਦਿੰਦਾ ਰਿਹਾ ਜੀ, ਚੱਲਦਾ ਰਿਹਾ।
ਜੀ
ਜਦੋਂ ਕੋਈ ਪੈਸੇ ਲੈਣੇ ਦੇਣੇ ਹੁੰਦੇ ਸੀ ਘਰੇ, ਜਾਂ ਜਿਹੜੀ ਮੇਰੀ ਕਮਿਸ਼ਨ ਬਣਦੀ ਸੀ, ਜਾਂ ਇਹਦੇ bhupinder singh ਦੇ ਫਾਰਮ ਤੇ ਜਾ ਕੇ ਲੈ ਆਉਂਦਾ ਹੁੰਦਾ ਸੀ।
ਜੀ
ਤਾਂ 2018 'ਚ ਮੈਂ ਇੱਕ ਜ਼ਮੀਨ ਵਧੀਆ ਸੌਦਾ ਆ ਗਿਆ, ਆਪਾਂ ਇਹਨੂੰ ਲੈ ਕੇ ਦਿੱਤਾ ਜੀ।
ਜੀ
ਉਦੋਂ ਬਾਅਦ ਇਹਨਾਂ ਸਾਰੇ ਮਨ 'ਚ ਬੇਈਮਾਨਾ ਜਾਣ ਲੱਗ ਗਿਆ ਉਹ ਜ਼ਮੀਨ ਦਾ।
ਜੀ।
ਮੈਨੂੰ ਚਾਰ ਪੈਸੇ ਸੋਹਣੇ ਵੱਜਦੇ ਸੀ, ਇਹਨਾਂ ਨੂੰ ਐ ਵੀ ਅਸੀਂ ਯਾਰ ਇਹਨੂੰ ਕਿਉਂ ਦਈਏ ਵੱਧ। ਤੇ ਨਾਲ ਦੀ ਨਾਲ
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਜਿਹੜੇ ਉਹ ਪੈਸੇ ਆ, ਜ਼ਮੀਨ ਦੇ ਸੌਦੇ ਕੋਈ ਹੋਏ ਹੋਣਗੇ ਪ੍ਰਾਪਰਟੀ ਡੀਲਰ 'ਚ, ਉਹ ਪੈਸੇ ਦਿੱਤੇ ਆ ਜਾਂ ਲਏ ਆ, ਹੋਰ ਕੋਈ ਨਹੀਂ।
ਹਾਂਜੀ, ਨਹੀਂ, ਹੋਰ ਤਾਂ ਮੇਰੇ ਕੋਈ ਨਾ ਤਾਂ ਦੇਖੋ ਜੀ ਮੈਂ ਕੋਈ ਵਿਜੀਲੈਂਸ ਦੀ ਕੰਪਲੇਂਟ ਕਰੀ ਨਾ।
ਪਰ ਇੱਕ ਗੱਲ ਹੋਰ ਜੁੜ ਰਹੀ ਹੈ ਨਾ ਜੀ, ਤੁਹਾਨੂੰ ਵੀ ਪਤਾ ਹੈ ਕਿ ਤੁਹਾਡੇ ਇਸ ਇਲਾਕੇ ਦੇ ਵਿੱਚ ਇੱਕ ਅਮਰੂਦ ਬਾਗ ਘੁਟਾਲਾ ਹੋਇਆ, ਜਿਹਦੇ ਵਿੱਚ ਬਹੁਤ ਜਣੇ ਆ ਜਿਹੜੇ ਫੜੇ ਵੀ ਗਏ ਸੀ, ਅਤੇ ਜਿਨ੍ਹਾਂ ਨੇ ਤੁਹਾਡੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਵੀ ਉਸ ਕੇਸ 'ਚ ਮੁਲਜ਼ਮ ਸੀ।
ਹਾਂਜੀ,
ਉਹ ਕਹਿੰਦੇ ਵੀ ਬਾਗ ਵਿੱਚੋਂ ਕੋਈ ਬੂਟੇ ਦਿਖਾਉਣੇ ਆ ਨਹੀਂ ਦਿਖਾਉਣੇ, ਇਸ ਨੂੰ ਲੈ ਕੇ ਸਤਨਾਮ ਸਿੰਘ ਦਾਊਂ ਦਾ ਨਾਮ ਤੁਸੀਂ ਵਰਤ ਕੇ ਕਿ ਮੈਂ ਉਹਨਾਂ ਦਾ ਸਾਥੀ ਹਾਂ ਅਤੇ ਮੈਨੂੰ ਪੈਸੇ ਚਾਹੀਦੇ ਆ, ਨਹੀਂ ਤਾਂ ਫਿਰ ਅਸੀਂ ਤੁਹਾਡਾ ਕੋਈ ਨਾ ਕੋਈ ਗੜਬੜੀ ਕਰਾਂਗੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ, ਇਸ ਕਰਕੇ ਤੁਸੀਂ ਪੈਸੇ ਮੰਗੇ ਆ ਭੁਪਿੰਦਰ।
ਮੇਰੇ ਨਾਲ ਦਾ ਜੀ ਸਤਨਾਮ ਦਾਊਂ ਦੀ ਉਹ ਜਾਣਕਾਰੀ ਬਾਅਦ ਚ ਮਿਲੀ ਹੈ ਮੈਨੂੰ ਤਾਂ, ਮੈਂ ਤਾਂ ਇਹਨੂੰ ਜਾਣਦਾ ਨਹੀਂ ਸੀ।
ਅੱਛਾ, ਇਹ ਪੈਸਿਆਂ ਦਾ ਲੈਣ ਦੇਣ ਪਹਿਲਾਂ ਹੋਇਆ ਸੀ
ਇਹ ਤਾਂ 2021 ਦੀ ਹੈ ਜੀ, ਇਹ 21 ਦੀ ਦੱਸਦੇ ਆ ਵੀਡੀਓ ਜਿਹੜੀ ਦਿਖਾਈ ਹੈ ਨਾ ਸਾਨੂੰ,
ਜੀ।
ਉਹ ਤਾਂ 21 ਦੀ ਹੈ ਜੀ। ਸਤਨਾਮ ਦਾਊਂ ਮਿਲਦਾ ਮੈਨੂੰ ਲਾਸਟ 22 ਚ ਸ਼ਾਇਦ।
ਅੱਛਾ, ਸਤਨਾਮ ਸਿੰਘ ਦਾਊਂ ਦਾ ਤੁਹਾਡੇ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ
ਨਹੀਂ, ਸਾਡੇ ਨਾਲ ਕੋਈ ਲੈਣਾ ਦੇਣਾ ਸੀ ਜੀ। ਉਹ ਤਾਂ ਜਦੋਂ ਸਤਨਾਮ ਦਾਊਂ ਨੇ ਮੈਨੂੰ ਇੱਕ ਵਾਰੀ, ਅਸੀਂ aam aadmi party ਦੋ ਚਾਰ ਵਾਰੀ ਆਪਸ ਵਿੱਚ ਮਿਲੇ ਆ ਇਕੱਠਾਂ 'ਚ।
ਜੀ। ਜੀ
ਅਚਾਨਕ ਇੱਕ ਦਿਨ ਇਹਦਾ ਪਤਾ ਨਹੀਂ ਕਿਤੋਂ ਇਹਨੇ ਨੰਬਰ ਲੈ ਕੇ ਮੈਨੂੰ ਸਤਨਾਮ ਦਾਊਂ ਨੇ ਫੋਨ ਕੀਤਾ ਵੀ ਜੀ ਇੱਦਾਂ ਦਾ ਗੱਲ ਹੈ, ਇੱਕ ਤੁਹਾਡੇ ਪਿੰਡ ਨਾਲ ਅਮਰੂਦਾਂ ਦਾ ਰੌਲਾ ਪੈਂਦਾ।
ਹਾਂਜੀ
ਮੈਂ ਕਿਹਾ ਜੀ ਮੈਨੂੰ ਤਾਂ ਇਹਦੀ ਜਾਣਕਾਰੀ ਜ਼ਿਆਦਾ ਹੈ ਨਹੀਂ, ਵੀ ਸਾਡੇ ਪਿੰਡ ਸੇਵਾ ਸਿੰਘ ਹੈ, ਉਹ gmada ਚੋਂ ਗਸਟ ਅਫਸਰ ਰਿਟਾਇਰ ਹੋਇਆ ਵਾ, ਮੈਂ ਉਹਦਾ ਨੰਬਰ ਦੇ ਦਿੱਤਾ ਇਹਨੂੰ।
ਜੀ।
ਮੈਂ ਕਿਹਾ ਜੀ ਉਹਨਾਂ ਨਾਲ ਗੱਲ ਕਰ ਲਓ, ਮੈਨੂੰ ਤਾਂ ਜ਼ਿਆਦਾ ਜਾਣਕਾਰੀ ਇਹਦੀ ਹੈ ਨਹੀਂ।
ਤਾਂ ਤੁਹਾਨੂੰ ਜਦੋਂ ਦੀ ਸ਼ਿਕਾਇਤ ਗਈ ਹੈ, ਤੁਹਾਡੇ ਖਿਲਾਫ ਵਿਜੀਲੈਂਸ ਨੇ ਤਲਬ ਕੀਤਾ?
ਹਾਂਜੀ, 28 ਤਰੀਕ ਨੂੰ ਕੀਤਾ ਸੀਗਾ, 28 ਮਾਰਚ ਨੂੰ।
ਤੁਸੀਂ ਆਪਣਾ ਪੱਖ ਦੱਸਿਆ ਹੈ ਵਿਜੀਲੈਂਸ ਨੂੰ?
ਪੱਖ ਦੱਸਿਆ ਜੀ ਉਹਨੂੰ, ਮੈਂ ਕਿਹਾ ਜੀ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ, ਨਾ ਮੈਂ ਇਹਨਾਂ ਕੋਲ ਕੋਈ ਪੈਸਾ ਲਿੱਤਾ ਹੈ।
ਤੇ ਇਹਦੇ ਉੱਤੇ ਜੇਕਰ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ, ਤੁਸੀਂ ਤਿਆਰ ਹੋ ਜਾਂਚ ਲਈ?
ਹਾਂ ਜੀ ਹਾਂ, ਸਾਨੂੰ ਤਿਆਰ ਹੈ ਜੀ, ਅਸੀਂ ਉਹਦੇ ਤੋਂ ਜਾਂਚ ਹੋਣੀ ਚਾਹੀਦੀ ਜੀ, ਅਸੀਂ ਕੋਈ ਲੈ ਕਰੇ ਨਹੀਂ। ਜਦੋਂ ਮੈਂ ਆਪਣਾ ਜਿਹੜਾ ਬਿਜ਼ਨਸ ਹੈ, ਆਪਣੀ ਰੋਟੀ ਜਿਹੜੀ ਪਕਾਨਾ ਜੀ, ਪ੍ਰੋਪਰ ਜੇ ਕੰਮ ਨਾਲ, ਉਹ ਤਾਂ ਮੈਂ ਆਪਣਾ ਹੱਕ ਤਾਂ ਲੈਣਾ ਹੀ ਹੈ ਜੀ। ਉਹ ਵੀ ਇਹਨਾਂ 3-4 ਸਾਲ ਬਾਅਦ ਦਿੱਤਾ ਜੀ ਮੈਨੂੰ।
ਜੀ। ਕਿਤੇ ਇਹ ਤਾਂ ਨਹੀਂ ਕਿ ਤੁਹਾਡਾ ਸਬੰਧ aam aadmi party ਦੇ ਨਾਲ ਹੈ, ਇਸ ਕਰਕੇ ਵੀ ਤੁਸੀਂ ਕਹੋ ਦਬਾਅ ਪਾਉਂਦੇ ਹੋ ਉਹਨਾਂ 'ਤੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਕੋਈ ਨਾ ਕੋਈ ਗੱਲ ਹੋਈ ਸੀ, ਇਸੇ ਕਰਕੇ ਪੈਸੇ ਲਏ ਗਏ ਹੈ ਔਰ ਵੀਡੀਓ।
ਬਾਈ ਜੀ ਤੁਸੀਂ ਮੇਰਾ ਨਾ aam aadmi party ਤੋਂ ਕਿਤੇ ਰਿਕਾਰਡ ਕੱਢ ਕੇ ਦੇਖ ਲਓ, ਮੈਂ ਕੋਈ ਉਹਨਾਂ ਦਾ ਮੈਂਬਰ ਨਹੀਂ।
ਜੀ।
ਮੈਂ ਕੋਈ aam aadmi party ਦਾ ਕੋਈ ਮੇਰੇ ਤੇ ਦਬਾਅ ਨਹੀਂ, ਨਾ ਉਹਨਾਂ ਤੇ ਕੋਈ ਦਬਾਅ।
ਤੁਸੀਂ ਖੁਦ ਹੀ ਦੱਸਿਆ ਨਾ ਜੀ ਕਿ ਉਹਨਾਂ ਦੇ ਇਕੱਠਾਂ 'ਚ ਜਾਂਦੇ ਰਹੇ ਹੋ, ਇਸ ਕਰਕੇ ਸਾਨੂੰ ਲੱਗਿਆ ਕਿ ਤੁਸੀਂ ਹੋ ਸਕਦਾ।
ਨਹੀਂ, ਉਹ ਤਾਂ 2014-15 ਦੀ ਗੱਲ ਹੈ,
ਜੀ
ਅੱਜ ਨਹੀਂ ਜੀ। ਉਹ ਤਾਂ ਅਸੀਂ ਤਾਂ 17 'ਚ aam aadmi party ਛੱਡਤੀ ਸੀ
ਜੀ ਜੀ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਤੁਹਾਡੇ ਖਿਲਾਫ ਸ਼ਿਕਾਇਤ ਦਿੱਤੀ ਹੈ, ਉਹ ਤੁਹਾਨੂੰ ਲੱਗਦਾ ਹੈ ਕਿ ਉਹ ਸਰਾਸਰ ਗਲਤ ਹੈ, ਇਹਦੇ ਨਾਲ ਕੋਈ ਸਬੰਧ ਨਹੀਂ ਅਮਰੂਦ ਬਾਗ ਘੁਟਾਲੇ ਵਾਲੇ ਮਸਲੇ ਨਾਲ?
ਜਦੋਂ ਅਸੀਂ ਸੁੱਚਾ ਸਿੰਘ। ਮੈਂ ਨਹੀਂ ਜੀ, ਮੈਂ ਤਾਂ ਆਪਣੇ ਜ਼ਮੀਨ ਦੇ ਪੈਸੇ ਲੱਤੇ ਇਹਨਾਂ ਕੋਲੋਂ, ਆਪਣੀ ਕਮਿਸ਼ਨ ਦੇ ਪੈਸੇ ਲੱਤੇ, ਮੇਰਾ ਕੋਈ ਸੰਬੰਧ ਨਹੀਂ, ਨਾ ਮੈਂ ਕੋਈ ਕੰਪਲੀਟ ਹੀ ਨਹੀਂ ਦਿੱਤੀ।
ਜੀ।
ਸਰ ਮੈਨੂੰ ਇਹ ਦੱਸੋ, ਜੇ ਬੰਦਾ ਕੋਈ ਕੰਪਲੀਟ ਵਾਲਾ ਹੋਊਗਾ ਤਾਂ ਹੀ ਮੇਰੇ ਕੋਲ ਆਉਂਦਾ ਕੋਈ।
ਪਰ ਤੁਹਾਡੇ ਖਿਲਾਫ ਤਾਂ ਸ਼ਿਕਾਇਤ ਹੋ ਗਈ ਨਾ ਜੀ ਇੱਕ।
ਜਦੋਂ ਨਹੀਂ, ਚਲੋ ਉਹ ਦਿੰਦੇ, ਉਹਨਾਂ ਨੂੰ ਇੱਕ ਸ਼ੱਕ ਹੈ ਵੀ ਅਸੀਂ ਜਿਵੇਂ ਨਾ ਸੇਵਾ ਸਿੰਘ ਮੈਂ ਇਕੱਠੇ ਹੋ ਜਾਂਦੇ ਆ ਤੇ ਅੱਗੇ ਕਈ ਵੀ ਹੁਣ ਦਾਊ ਮਿਲ ਜਾਂਦਾ, ਹੌਲੀ ਹੌਲੀ ਰੌਲਾ ਪੈਣ ਲੱਗ ਗਿਆ ਵੀ ਸ਼ਾਇਦ ਅਸੀਂ ਦਿੰਦੇ ਆ ਜੀ ਅੱਗੇ ਕੰਪਲੇਂਟਾਂ,
ਜੀ ਜੀ
ਅਸੀਂ ਦੱਸਦੇ ਆ। ਹੁਣ ਚਲੋ ਇਹ ਹੁਣ ਕੋਈ ਕਰੀ ਹੋਈ ਗੱਲ ਦਾ ਅੱਗੇ ਕਾਰ ਹੋ ਜਾਂਦੀ, ਹੁਣ ਉਹਨਾਂ ਦੇ ਮਨ 'ਚ ਕੀ ਹੈ ਜੀ ਸਾਨੂੰ ਕੀ ਪਤਾ ਹੈ।
ਜੀ। ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ। ਤਾਂ ਅਸੀਂ ਸਾਰੇ ਪੱਖ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ ਕਿ ਆਵਾਜ਼ ਉੱਠੀ ਕਿਵੇਂ ਹੈ, ਕਿਉਂ ਉੱਠੀ ਹੈ। ਤੁਸੀਂ ਇਹ ਸਾਰੇ ਪੱਖਾਂ ਨੂੰ ਜਾਣਨ ਤੋਂ ਬਾਅਦ ਆਪਣਾ ਨਜ਼ਰੀਏ ਦੇ ਤੌਰ ਤੇ ਕੀ ਸਮਝਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕੌਣ ਇਸ ਵਿੱਚ ਦੋਸ਼ੀ ਹੈ ਤੇ ਕੌਣ ਨਿਰਦੋਸ਼ ਹੈ? ਕਿਸ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ ਤੇ ਕਿਸ ਨੂੰ ਕਿਹੜੇ ਆਧਾਰ ਦੇ ਉੱਤੇ ਵਿਜੀਲੈਂਸ ਦੇ ਕੋਲ ਘੇਰਿਆ ਜਾ ਰਿਹਾ? ਇੱਥੇ ਵਿਜੀਲੈਂਸ ਦੇ ਅਫਸਰਾਂ ਦੇ ਉੱਤੇ, ਵਿਜੀਲੈਂਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਇੱਕ ਵੱਡਾ ਸਵਾਲ ਇਸ ਕਰਕੇ ਹੈ ਕਿਉਂਕਿ ਪਾਰਦਰਸ਼ੀ ਢੰਗ ਦੇ ਨਾਲ ਕਹਿ ਦੇਣਾ ਚਾਹੀਦਾ, ਇੱਕ ਪ੍ਰੈਸ ਕਾਨਫਰੰਸ ਕਰ ਦੇਣੀ ਚਾਹੀਦੀ ਹੈ ਜੇਕਰ ਇਸ ਜਾਂਚ ਨੂੰ ਮੁਕੰਮਲ ਹੁੰਦਿਆਂ ਹੀ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਬਲੈਕਮੇਲਰ ਨੇ, ਕਿਹੜੇ-ਕਿਹੜੇ ਦੋਸ਼ੀ ਨੇ, ਕਿਹੜੇ-ਕਿਹੜੇ ਨਿਰਦੋਸ਼ ਨੇ ਜਿਨ੍ਹਾਂ ਨੂੰ ਤੰਗ ਕੀਤਾ ਜਾਂਦਾ, ਕਿਉਂਕਿ ਵਿਜੀਲੈਂਸ ਦੇ ਅਫਸਰਾਂ ਦੇ ਉੱਤੇ ਵੀ ਸਵਾਲ ਉੱਠਦੇ ਰਹਿੰਦੇ ਨੇ ਕਿ ਉਹ ਜਿਨ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਉਹਨਾਂ ਦੇ ਨਾਲ ਹੀ ਮਿਲ ਕੇ ਫਿਰ ਅਗਲੀ ਕਾਰਵਾਈ ਕਰਦੇ ਨੇ। ਹਾਲਾਂਕਿ ਵਿਜੀਲੈਂਸ ਦੇ ਵਿੱਚ ਕੰਮ ਕਰ ਰਹੇ ਸਾਰੇ ਅਫਸਰ ਇੱਕੋ ਨਾਲ ਦੇ ਨਹੀਂ, ਪਰ ਇੱਕ ਅਫਸਰ ਦੇ ਉੱਤੇ ਵੀ ਚਾਹੇ ਉਹ ਵੱਡਾ ਛੋਟਾ, ਜੇਕਰ ਸਵਾਲ ਉੱਠਦਾ ਤੇ ਇਸ ਦਾ ਜਵਾਬ ਜਿਹੜੇ ਸਾਰੀ ਦੀ ਸਾਰੀ ਸਮੁੱਚੀ ਟੀਮ ਆ ਉਹਨਾਂ ਵਿੱਚੋਂ ਜਿਹੜੇ ਚੀਫ ਨੇ ਉਹਨਾਂ ਨੂੰ ਦੇਣਾ ਜ਼ਰੂਰ ਬਣਦਾ ਹੈ ਕਿ ਸਾਡੇ ਅਫਸਰਾਂ ਦੇ ਵਿੱਚ ਕਿਤੇ ਕੋਈ ਕੁਤਾਹੀ ਹੈ ਕਿ ਨਹੀਂ ਹੈ, ਕਿਉਂਕਿ ਆਮ ਲੋਕ ਤਾਂ ਸਿਰਫ ਸਵਾਲ ਖੜਾ ਕਰ ਸਕਦੇ ਨੇ, ਰੌਲਾ ਪਾ ਸਕਦੇ ਨੇ, ਇਸ ਦੀ ਜਾਂਚ ਆ ਜਿਹੜੀ ਨਿਰਪੱਖਤਾ ਦੇ ਨਾਲ ਉਹ ਖੁਦ ਉਸ ਏਜੰਸੀ ਨੇ ਦੇਣੀ ਹੁੰਦੀ ਹੈ। ਤਾਂ ਹੁਣ ਏਜੰਸੀ ਕੀ ਤੇਰਮੇਰ ਕਰਦੀ ਹੈ, ਕਿ ਕਾਣੀ ਵੰਡ ਦੇ ਨਾਲ ਫੈਸਲੇ ਕਰਦੀ ਹੈ, ਜਾਂ ਫਿਰ ਨਿਰਪੱਖਤਾ ਦੇ ਨਾਲ ਫੈਸਲੇ ਆਉਂਦੇ ਨੇ, ਇਸ ਦਾ ਜਵਾਬ ਖੁੱਲ੍ਹ ਕੇ ਦੇਣਾ ਚਾਹੀਦਾ। ਸਾਰੇ ਮੀਡੀਆ ਨੂੰ ਸੱਦਾ ਦੇ ਕੇ ਇੱਕ ਪ੍ਰੈਸ ਕਾਨਫਰੰਸ ਰੱਖਣੀ ਚਾਹੀਦੀ ਹੈ, ਚਾਹੇ ਉਹ ਪੰਜਾਬ ਦਾ ਛੋਟਾ ਘਪਲਾ ਹੈ, ਵੱਡਾ ਘਪਲਾ ਹੈ, ਉਸ ਮਾਮਲੇ ਦੇ ਵਿੱਚ ਸਿਰਫ ਪ੍ਰੈਸ ਨੋਟ ਜਾਰੀ ਨਹੀਂ ਕਰਨਾ ਚਾਹੀਦਾ, ਨਿਰਪੱਖਤਾ ਦੇ ਨਾਲ ਸਾਰੇ ਸਵਾਲਾਂ ਦਾ ਜਵਾਬ ਵੀ ਦੇਣਾ ਚਾਹੀਦਾ ਤਾਂ ਕਿ ਸਾਰਿਆਂ ਦੇ ਗੱਲ ਸਾਹਮਣੇ ਆ ਸਕੇ ਕਿ ਕੌਣ ਕਿੱਥੇ ਕੁਤਾਹੀ ਵਰਤ ਰਿਹਾ ਤੇ ਕੌਣ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਨਿਭਾ ਰਿਹਾ। ਤੁਸੀਂ ਇਹ ਸਾਰੇ ਮਾਮਲੇ ਦੇ ਬਾਰੇ ਕੀ ਸੋਚਦੇ ਹੋ, ਕੀ ਜਾਣਦੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਆਪਣੇ ਮਨ ਦੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।